ਤੁਸੀਂ ਛੁੱਟੀ ਤੇ ਹੋ ਜਾਂ ਫਰਲੋ ਤੇ ਹੋ? ਸੌਰੀ ਟੂ ਸੇ ਕਿ ਉਹਨੂੰ ਪ੍ਰੋਟੈਕਟ ਕਰਨ ਵਾਲਾ ਨਾ ਜਿਹੜਾ ਤਾਣਾ ਬਾਣਾ ਹੈਗਾ ਤੇ ਉਹ ਇਕੱਲਾ ਜਲੰਧਰ ਡੀਸੀ ਨਹੀਂ, punjab ਦੇ ਅੰਦਰ ਸਾਰੇ ਡੀਸੀਆਂ ਦਾ ਜਾਣਾ ਪੈਂਦਾ ਲੁਧਿਆਣੇ ਵੀ ਸਮੱਸਿਆਵਾਂ ਦਾ ਜਾਂ ਰੋਪੜ ਸਮੱਸਿਆਵਾਂ ਦਾ ਹੱਲ ਕਰਾਉਣ ਵਾਸਤੇ। ਅੱਜ ਮੈਂ ਤੁਹਾਨੂੰ ਸਿਰਫ ਬ੍ਰਦਰ ਇੱਕ request in shape of warning ਕਿ ਮੈਂ ਨਾ ਬੱਚਿਆਂ ਨੂੰ ਲੈ ਕੇ ਮੁੱਖ ਮੰਤਰੀ ਦੇ ਘਰ ਬਾਹਰ ਬਹਿ ਜਾਣਾ। ਮੈਂ ਜਵਾਕ ਜਲੀਲ ਤਾਂ ਹੋਣ ਨਹੀਂ ਦੇਣੇ। ਪਹਿਲਾਂ ਫਾਰਮਰ ਸੁਈਸਾਈਡ ਕਰਦੇ ਆ, ਕੱਲ੍ਹ ਨੂੰ ਇਹ ਜਵਾਕ ਤੁਰ ਪੈਣਗੇ ਇਸ ਰਸਤੇ ਨੂੰ। ਇਹਨਾਂ ਦਾ ਕੌਣ? ਜੇ ਗਵਰਨਮੈਂਟ ਨੇ ਇੱਕ ਸਕੀਮ ਚਾਲੂ ਕਰਤੀ ਤੇ ਪ੍ਰਾਈਵੇਟ ਮਾਫੀਆ ਜਿਹੜਾ ਕਿ ਕਾਨੂੰਨ ਦੇ ਅਨੁਸਾਰ ਯੂਨੀਵਰਸਿਟੀ ਤੇ ਕਾਲਜ ਬਣਦਾ, ਅੱਜ ਉਹ ਆਪਣੇ ਆਪ ਨੂੰ ਕਹਿਣ ਵੀ ਅਸੀਂ ਤਾਂ ਅਬਵ ਦਾ ਲਾਅ ਹੈਗੇ ਆ, no, they all are under the law. ਉਹਨਾਂ ਨੂੰ ਕਾਨੂੰਨਨ ਮਾਨਤਾ ਮਿਲੀ ਹੈ ਤਾਂ ਉਹ ਪ੍ਰਾਈਵੇਟ ਯੂਨੀਵਰਸਿਟੀ ਤੇ ਕਾਲਜ ਚਲਾਉਂਦੇ। ਉਹ ਕਾਨੂੰਨ ਨੂੰ, ਨਿਯਮਾਂ ਨੂੰ ਛਿੱਕੇ ਟੰਗ ਕੇ ਆਪਣੇ ਸੋਰਸ ਦਾ ਫਾਇਦਾ ਲੈ ਕੇ ਤੁਸੀਂ ਲੋਕ ਕੁਝ ਨਹੀਂ ਕਰੋਗੇ ਨਾ। ਮੈਂ ਸਿਰਫ ਤੁਹਾਨੂੰ ਇਹ ਬੇਨਤੀ ਰੂਪੀ ਵਾਰਨਿੰਗ ਦੇਣ ਆਇਆ ਵੀ ਮੈਂ ਬੱਚਿਆਂ ਨੂੰ ਲੈ ਕੇ ਮੁੱਖ ਮੰਤਰੀ ਦੇ ਘਰ ਬਾਹਰ ਬੈਠ ਜਾਣਾ। ਜਦੋਂ ਬਿੱਲੇ ਨੂੰ ਸੇਕ ਲੱਗਦਾ ਫਿਰ ਬਲੂੰਗੜੇ ਪੈਰਾਂ ਥੱਲੇ ਆ ਜਾਂਦੇ ਆ। ਉਹ ਕਿਰਪਾ ਕਰਕੇ ਨਾ ਕਰਾਓ। ਉੱਥੇ ਸਰਕਾਰ ਦੀ ਕਿਰਕਰੀ ਕਰਨ ਲਈ ਮੈਨੂੰ ਮਜਬੂਰ ਨਾ ਕਰਿਓ। ਮੈਂ ਹਟਣਾ ਨਹੀਂ ਕਿਰਕਰੀ ਕਰਨੋਂ। ਇਸ ਕਰਕੇ ਆ ਜਿਹੜੇ ਕਾਲਜਸ ਹੈਗੇ ਆ, ਆ ਸੁਣੋ ਹੁਣ ਐਗਜ਼ਾਮੀਨੇਸ਼ਨ ਫਾਰਮ, ਉਹ
ਸਕੂਲਾਂ ਤੋਂ ਲੈ ਕੇ ਕਾਲਜਾਂ ਤੱਕ ਇਹੀ ਹਾਲ ਹੈ।
ਐਗਜ਼ਾਮੀਨੇਸ਼ਨ ਫਾਰਮ ਸਰ ਡੇਟ ਲੰਘ ਗਈ ਹੈ, ਡੇਟ ਲੰਘ ਗਈ ਹੈ ਸਰ।
ਬੱਚੀਆਂ ਰੋਂਦੀਆਂ ਨੇ ਬਾਹਰ ਬੈਠੀਆਂ ਯਾਰ। ਮਤਲਬ ਇਹਨਾਂ ਨੇ ਦਲਿਤ ਪਰਿਵਾਰ ਦੇ ਵਿੱਚ ਜਨਮ ਲੈ ਕੇ ਕੋਈ ਗੁਨਾਹ ਕਰ ਲਿਆ?
ਇੱਥੇ ਡੀਸੀ ਸਾਹਿਬ ਨੂੰ ਬੱਚੇ ਮਿਲਣ ਆਏ ਸੀਗੇ ਜੀ, ਡੀਸੀ ਸਾਹਿਬ ਨੇ ਜਵਾਬ ਦੇ
ਡੀਸੀ ਸਾਹਿਬ ਨੇ ਕੀ ਮਿਲਣਾ? ਡੀਸੀ ਇੱਕ ਐਮਐਲਏ ਦਾ ਫੋਨ ਚੱਕਣ ਨੂੰ ਤਿਆਰ ਨਹੀਂ ਹੈਗਾ। ਪਹਿਲਾਂ ਲਿਆਓ ਡੀਸੀ ਵਾਲਾ ਕਿੱਥੇ ਹੈਗਾ, ਉਹਦਾ ਮੈਡੀਕਲ ਦੇਖੀਏ ਵੀ ਆਇਆ ਜਾਂ ਨਹੀਂ ਆਇਆ, ਮੈਡੀਕਲ ਲੀਵ ਤੇ ਜਾਂ ਨਹੀਂ। I have the right. ਲਿਆਓ ਕਿੱਥੇ ਡੀਸੀ ਸਾਹਿਬ ਦਾ, ਪਹਿਲਾਂ ਚੈੱਕ ਕਰੀਏ।
ਉਹ ਤੇ ਭਾਸ਼ਾ ਹੀ ਕਾਲਜ ਦੀ ਬੋਲਦੀ ਹੈ ਜੀ।
ਤੇ ਰੁਕੋ ਯਾਰ, ਤੁਸੀਂ ਨਾ ਬੋਲੋ।
ਕੋਈ ਗੱਲ ਨਹੀਂ
ਪਹਿਲਾਂ ਡੀਸੀ ਸਾਹਿਬ ਦਾ ਲਿਆਓ ਹਾਜ਼ਰੀ ਦੇਖੀਏ ਵੀ ਉਹਨਾਂ ਦੀ ਮੈਡੀਕਲ ਲੀਵ ਆ ਜਾਂ ਨਹੀਂ ਹੈਗੇ ਲੀਵ ਤੇ। ਉਹ ਕੌਣ ਹੈਗਾ ਦਿਖਾਓ, ਉਹਨਾਂ ਦੀ ਹਾਜ਼ਰੀ ਚੈੱਕ ਕਰਨੀ ਆ ਮੈਂ ਡੀਸੀ ਦੀ।
ਸਰ, ਆਪਾਂ ਪਹਿਲਾਂ ਆਹ ਵਾਲੀ ਗੱਲ ਕਰ ਲਈਏ।
ਸੋ ਨੋ ਬ੍ਰਦਰ, ਮੈਂ ਡੀਸੀ ਦੀ ਪਹਿਲਾਂ ਹਾਜ਼ਰੀ ਚੈੱਕ ਕਰਨੀ ਆ ਵੀ he is on medical leave or not.
ਪਹਿਲਾਂ ਵੀ ਸਰ ਮੈਂ ਤੁਹਾਨੂੰ ਰਿਕੁਐਸਟ ਕਰ ਚੁੱਕਾ ਵੀ ਉਹਨਾਂ ਦੀ ਸਿਹਤ ਠੀਕ ਨਹੀਂ, ਉਹ ਬੈਠ ਨਹੀਂ ਸਕਦੇ।
ਮੈਂ ਮੰਨ ਲਈ ਗੱਲ, ਨਹੀਂ ਸਿਹਤ ਠੀਕ ਹੈਗੀ ਆ, ਪ੍ਰੋਸੀਜਰ ਹੈਗਾ ਨਾ। ਡੀਸੀ ਆਇਆ ਕਿ ਪ੍ਰੋਸੀਜਰ ਤੋਂ ਉੱਪਰ, ਅੰਡਰ ਦਾ ਪ੍ਰੋਸੀਜਰ ਠੀਕ ਆ। ਜੇ ਉਹਨਾਂ ਦੀ ਸਿਹਤ ਖਰਾਬ ਹੈਗੀ ਆ, ਕਿਸੇ ਵੀ ਮਨੁੱਖ ਨੂੰ ਕੋਈ, ਕਿਸੇ ਬੰਦੇ ਨੂੰ ਕੋਈ ਸਰੀਰਕ ਪਰੇਸ਼ਾਨੀ ਆ ਸਕਦੀ ਹੈ, ਬਟ ਉਹ ਮੈਡੀਕਲ ਲੀਵ ਲੈਣ, ਨਾਲੇ ਤਨਖਾਹ ਤੇ ਨਾਲੇ ਘਰੇ ਗੁਲਛਰੇ, ਦੋ ਕੰਮ ਨਹੀਂ ਨਾ ਹੁੰਦੇ। ਪਹਿਲਾਂ ਤਾਂ ਲਿਆਓ ਨਾ ਦੇਖੀਏ, ਕੱਲ ਨਹੀਂ ਆਏ, ਅੱਜ ਨਹੀਂ ਆਏ, ਹੈਗੇ ਉਹ ਮੈਡੀਕਲ ਲੀਵ ਤੇ ਜਾਂ ਨਹੀਂ ਹੈਗੇ।
ਮੰਗਵਾਓ ਰਜਿਸਟਰ ਸਰ।
ਸਰ, ਉਹ ਤੇ ਸਰ ਨਾਲ ਗੱਲ ਕਰਕੇ
ਕਰ ਲਓ ਸਰ ਨਾਲ ਗੱਲ, ਸਾਡਾ ਤਾਂ ਫੋਨ ਨਹੀਂ ਚੱਕਿਆ, ਤੁਸੀਂ ਕਰ ਲਓ ਗੱਲ।
ਕਰੋ ਗੱਲ, ਤੁਸੀਂ ਕਰ ਲਓ, ਸਾਡਾ ਨਹੀਂ ਚੱਕਿਆ ਜੀ, ਤੁਸੀਂ ਕਰ ਲਓ।
ਹਾਂ।
ਮੈਂ ਡੀਸੀ ਦੇ ਘਰੇ ਚਲੇ ਜਾਣਾ ਸੀ ਸਾਰੀ ਪ੍ਰੈਸ ਨੂੰ ਲੈ ਕੇ ਹੁਣੇ।
ਚਲੋ ਮੈਂ
ਐਦਾਂ ਨਹੀਂ ਹੈਗਾ ਵੀ ਉਹ ਗੈਰ ਜ਼ਿੰਮੇਵਾਰਾਨ ਤਰੀਕੇ ਦੇ ਨਾਲ ਘਰੇ ਬੈਠਣ ਮੌਜ ਨਾਲ ਵੀ ਮੈਂ ਛੁੱਟੀ ਵੀ ਨਹੀਂ ਲਈ ਤੇ ਘਰੇ ਮੌਜਾਂ ਕਰਾਂ, ਤਨਖਾਹ ਵੀ ਲੈਣੀ ਆ ਤੇ
ਫਾਰਮ ਦੇ ਨੀਚੇ
ਇੱਦਾਂ ਨਹੀਂ ਸਰ, ਨਹੀਂ, ਉਹ ਜੈਨੂਅਨ ਮੈਂ ਤੁਹਾਨੂੰ ਦੱਸਤਾ ਸਰ ਜਿਹੜੀ ਗੱਲ।
ਘਰੇ ਐਸ਼ਾਂ ਵੀ ਕਰਨੀਆਂ ਨੇ। ਸੋ ਬ੍ਰਦਰ, ਮੈਂ ਮੰਨ ਲਈ ਤੁਹਾਡੀ ਗੱਲ, ਫਿਰ ਉਹ ਮੈਡੀਕਲ ਭੇਜਣ ਆਪਣਾ ਲੀਵ।
ਹਾਂਜੀ, ਪ੍ਰੋਬਲਮ ਤਾਂ ਸਰ ਕਿਸੇ ਨੂੰ ਵੀ ਹੋ ਸਕਦੀ।
ਮੈਂ I agreed, I agreed, but ਉਹ ਪ੍ਰੋਸੀਜਰ ਤਹਿਤ ਛੁੱਟੀ ਲੈਣ।
ਹਾਂਜੀ ਹਾਂਜੀ
Can I check can I check the attendance register of Mister D C or not?
sir, ਤੁਸੀਂ ਹਾਂਜੀ, ਇਹਦੇ ਬਾਰੇ ਮੈਂ ਸਰ ਕੁਛ ਨਹੀਂ ਕਹਿ ਸਕਦਾ।
After D C, A D C general, ਬੜੀ ਜ਼ਿੰਮੇਵਾਰੀ ਵਾਲੀ ਪੋਸਟ ਹੈਗੀ ਆ, ਐਂਡ ਮੈਂ ਲੈਜਿਸਲੇਚਰ ਕੀ ਉਹਦੀ ਹਾਜ਼ਰੀ ਚੈੱਕ ਕਰ ਸਕਦਾ ਜਾਂ ਨਹੀਂ?
ਹਾਂਜੀ ਸਰ, ਹਾਂਜੀ, ਮੈਂ ਕੁਛ ਕਿਹਾ ਨਹੀਂ ਸਰ ਇਹਦੇ ਬਾਰੇ ਤੁਹਾਨੂੰ।
ਮੈਂ ਉਹੀ ਪੁੱਛਦਾ ਨਾ, ਤੁਸੀਂ ਹੁਣ
ਹਾਂਜੀ
ਕਹੋ ਨਾ ਫਿਰ।
ਡੀਸੀ ਨਹੀਂ ਹੈਗਾ, ਤੁਸੀਂ ਡੀਸੀ ਦੀ ਜਗ੍ਹਾ ਬੈਠੇ ਹੋ, ਡੀਸੀ ਜਨਰਲ।
ਹਾਂਜੀ, ਮੈਂ ਸਰ ਤੁਹਾਨੂੰ ਦੱਸ ਦਿੱਤਾ ਵੀ ਮੈਡੀਕਲ ਪ੍ਰੋਬਲਮ ਹੈਗੀ ਹੈ ਸਰ ਨੂੰ,
ਮੈਂ ਰਜਿਸਟਰ ਚੈੱਕ ਕਰ ਸਕਦਾ
I agreed, ਮੈਂ ਮੰਨਦਾ
ਇਸ ਤਰ੍ਹਾਂ ਦੇ ਕੋਈ।
ਜਾਂ
ਵੀ ਉਹ ਹੈਗੇ ਆ ਮੈਡੀਕਲ ਲੀਵ ਲੈਣ, ਮੈਡੀਕਲ
ਹਾਂਜੀ ਹਾਂਜੀ ਸਰ, ਲੀਵ ਲਈ ਹੈ।
ਜੇ ਜੇ ਛੁੱਟੀ ਤੇ ਹੈਗੇ ਆ, ਮੈਡੀਕਲ ਲੀਵ ਲੈਣ ਉਹ।
ਹਾਂਜੀ, ਅਗਲੀ ਗੱਲ ਤਾਂ ਸਰ ਕਰੀਏ।
ਘਰ ਹੈਗੇ ਆ ਉਹ?
ਘਰੇ ਹੀ ਹੈ ਸਰ, ਰੈਸਟ ਕਰ ਰਹੇ ਆ। ਦੱਸਿਆ ਵੀ ਮੈਡੀਕਲੀ is not able to attend the office. ਆਪਾਂ ਅਗਲੀ ਗੱਲ ਕਰ ਲਈਏ ਸਰ।
ਅਗਲੀ
ਇਹਨਾਂ ਇੱਕ ਮੈਂ ਸਰ ਇੱਥੇ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, ਇਹ ਪਹਿਲਾਂ ਵੀ ਆਏ ਸੀ। ਹਰ ਵਾਰੀ ਜਿਹੜੇ ਜਿਹੜੇ ਵੀ ਮਸਲੇ ਹੁੰਦੇ, ਅਸੀਂ ਸਰ ਜਿੰਨਾ ਸਾਡੇ ਲੈਵਲ 'ਤੇ ਇਹਨਾਂ ਦੇ ਕਰੀਦੇ ਆ, ਅਟੈਂਡ ਕਰੀਦੇ ਆ।
ਯਾਰ
ਏਡੀਸੀ ਸਾਹਿਬ ਆ ਤੁਹਾਡੇ ਲੈਵਲ ਤੇ ਹੈ ਨਹੀਂ, ਕਿਉਂਕਿ ਇਹ ਬੱਚੇ ਜਿਹੜੇ ਹੈਗੇ ਆ
ਹਾਂਜੀ
ਜੇ ਤਾਂ ਜੇ ਤਾਂ ਇਹ
ਚੁੱਕੇ ਆ ਜੀ,
ਹਾਂਜੀ ਹਾਂ,
ਬੱਚੀਆਂ ਬੱਚੇ ਜਿਹੜੇ ਜੇ ਤਾਂ
ਪਹਿਲਾਂ ਨਹੀਂ ਆਏ,
ਕਰਾਂਗੇ ਸਰ, ਸਾਰਿਆਂ ਦਾ ਹੀ ਕਰੀਦਾ ਇਹ
ਇਹ ਜੇ ਇੱਕ ਮਿੰਟ ਸੁਣੋ, ਮੈਂ
ਪਰ ਡੇਟ ਲੰਘ ਗਈ, ਐਗਜ਼ਾਮੀਨੇਸ਼ਨ ਫਾਰਮ ਉਹ ਦੇ ਨਹੀਂ ਰਹੇ,
ਕਿਸੇ
ਹਾਂ।
ਬੱਚੀਆਂ ਰੋਣ ਡਈਆਂ ਆ, ਇਹਨਾਂ ਨੂੰ ਕਾਲਜ ਦੇ ਵਿੱਚ ਜਲੀਲ ਕੀਤਾ ਜਾ ਰਿਹਾ।
ਕੋਈ ਨਹੀਂ।
ਡੀਸੀ ਸਾਹਿਬ ਇਹ ਗੱਲ ਕਹਿੰਦੇ ਤੁਹਾਨੂੰ ਤਾਂ ਫੀਸ ਦੇਣੀ ਪੈਣੀ ਆ। ਪਹਿਲਾਂ ਤਾਂ ਉਹ ਇਹ ਗੱਲ ਦੱਸ ਦੇਣ ਵੀ ਉਹ ਕਿਸ ਆਧਾਰ ਤੇ ਇਹ ਗੱਲ ਕਹਿ ਰਹੇ ਆ,
ਕ- ਕਦੋਂ ਗੱਲ ਹੋਈ ਤੁਹਾਡੀ ਡੀਸੀ ਸਾਹਿਬ?
ਅਸੀਂ ਮਿਲ ਕੇ ਗਏ
ਸਾਡੇ ਕੋਲ ਤਾਂ ਹਰ ਵਾਰੀ ਪ੍ਰੂਫ ਮੰਗੇ ਜਾਂਦੇ ਵੀ ਤੁਹਾਨੂੰ ਜਲੀਲ ਕੀਤਾ, ਪ੍ਰੂਫ ਲਿਆਓ।
ਉਹ ਕਿਸ ਆਧਾਰ ਤੇ ਇਹ ਗੱਲ ਕਹਿ ਰਹੇ ਆ? ਪ੍ਰੂਫ ਲਿਆਓ ਕਹਿੰਦੇ।
ਦੱਸੋ, ਸਾਨੂੰ ਫੋਨ ਵੀ ਨਹੀਂ ਅਲਾਊਡ ਹੁੰਦੇ ਉੱਥੇ ਤਾਂ ਅੰਦਰ, ਆਫਿਸਿਸ ਦੇ ਅੰਦਰ। ਅਸੀਂ ਤਾਂ ਤੁਹਾਨੂੰ ਨਾ ਹੀ ਦੱਸ ਸਕਦੇ ਵੀ ਸਾਨੂੰ ਫਲਾਣੇ ਬੰਦੇ ਨੇ ਆਹ ਗੱਲ ਕਹੀ ਹੈ।
ਸਾਨੂੰ ਤਾਂ ਖੁਦ ਹੀ ਕਿਹਾ ਜੀ ਡੀਸੀ ਸਾਹਿਬ ਨੇ ਵੀ ਤੁਸੀਂ ਫੀਸ ਦੇਣੀ ਪੈਣੀ ਤੁਹਾਨੂੰ।
ਕਦੋਂ ਗੱਲ ਹੋਈ ਤੁਹਾਡੀ ਡੀਸੀ ਸਾਹਿਬ?
ਕਿਦਨ ਮੰਨ ਗਏ ਸੀਗੇ ਆਪਾਂ?
ਇਹ ਲਾਸਟ ਹਫਤੇ ਦੀ ਗੱਲ ਹੈ।
ਹਾਂਜੀ, ਪਿਛਲੇ ਹਫਤੇ ਦੀ ਗੱਲ ਆ ਸਰ।
ਪਿਛਲੇ ਹਫਤੇ ਆਏ ਸੀਗੇ।
ਡੀਸੀ ਸਰ ਕਹਿੰਦੇ ਨੋਟੀਫਿਕੇਸ਼ਨ ਲਿਆਓ, ਮੈਂ ਇੰਪਲੀਮੈਂਟ ਕਰਾ ਦਿੰਦਾ ਆ। ਸਰ, ਨੋਟੀਫਿਕੇਸ਼ਨ ਮੈਂ ਆਲਰੇਡੀ, ਉਹ ਤਾਂ ਤੁਹਾਡੇ ਕੋਲ ਆਲਰੇਡੀ ਹੁੰਦੀ ਆ, ਅਸੀਂ ਤੁਹਾਨੂੰ ਕਿੱਦਾਂ ਬਾਰ-ਬਾਰ ਨੋਟੀਫਿਕੇਸ਼ਨ ਦੇਈ ਚੱਲੀਏ? ਤੁਹਾਨੂੰ ਪਿਛਲੀ ਵਾਰ ਨੋਟੀਫਿਕੇਸ਼ਨਾਂ ਪਹੁੰਚੀਆਂ ਨਹੀਂ।
ਨਹੀਂ, ਜਦੋਂ ਬੱਚਿਆਂ ਨੂੰ ਐਡਮਿਸ਼ਨ ਦਿੰਦੇ ਆ ਉਦੋਂ ਇਹ ਗੱਲ ਕਹਿ ਕੇ ਦਿੰਦੇ ਆ ਵੀ ਤੁਹਾਡੇ ਕੋਲ ਕੁਛ ਕੋਈ ਪੈਸਾ ਨਹੀਂ ਲੈਣਾ ਹੋਰ ਸਿਰਫ।
ਸਰ, ਯੂਨੀਵਰਸਿਟੀ ਚਾਰਜਸ ਅਸੀਂ ਆਲਰੇਡੀ ਪੇ ਕਰ ਚੁੱਕੇ ਹਾਂ ਡਿਊਰਿੰਗ ਦੀ ਡਿਊਰਿੰਗ ਦੀ
ਹਾਂਜੀ, ਔਰ ਫਿਰ ਵੀ ਪੰਜ ਪੰਜ ਹਜ਼ਾਰ ਰੁਪਇਆ ਨਾਲ ਉਹ ਲੈ
ਉਹ ਵੀ ਫਾਲਤੂ
ਐਡਮਿਸ਼ਨ ਟਾਈਮ।
ਰਹੇ ਆ।
ਲਿਆ ਜੀ, ਪੰਜ ਹਜ਼ਾਰ ਰੁਪਏ ਲਿਆ।
ਹੁਣ ਹੁਣ ਉਹ ਕਹਿ ਰਹੇ ਆ ਵੀ ਤੁਸੀਂ ਐਗਜ਼ਾਮੀਨੇਸ਼ਨ ਫੀਸ ਦਿਓਗੇ, ਤੁਹਾਨੂੰ ਐਗਜ਼ਾਮੀਨੇਸ਼ਨ ਫਾਰਮ ਤਦ ਮਿਲਣੇ ਆ। ਉਸ ਤੋਂ ਇਲਾਵਾ ਕਹਿੰਦੇ ਆ ਜੀ ਸਾਡਾ ਜਿਹੜਾ ਕੈਪਿੰਗ ਕੀਤੀ ਆ ਸਰਕਾਰ ਨੇ, ਉਹ ਕੈਪਿੰਗ ਤੋਂ ਇਲਾਵਾ ਜਿਹੜਾ ਡਿਸਟੈਂਸ ਹੈਗਾ ਅਸੀਂ ਬੱਚਿਆਂ ਤੋਂ ਵਸੂਲਣਾ। ਕਾਲਜ ਦੀ ਪ੍ਰਿੰਸੀਪਲ ਇਹ ਗੱਲ ਕਹਿ ਰਹੀ ਹੈ। ਜੇ ਕਾਲਜ ਨੇ ਕੋਈ ਕੈਪਿੰਗ ਸਰਕਾਰ ਨੇ ਕੀਤੀ ਹੈ ਤਾਂ ਕਾਲਜ ਵਾਲੇ ਸਰਕਾਰ ਨਾਲ ਝਗੜਨ, ਬੱਚਿਆਂ ਦਾ ਕੀ ਦੋਸ਼ ਹੈ ਇਹਦੇ ਵਿੱਚ?
ਸਾਡੇ ਮੋਢੇ ਤੇ ਕਿਉਂ ਰੱਖ ਕੇ ਚਲਾਈ ਜਾ ਰਹੀ ਹੈ ਸਰ?
ਇਹਨਾਂ ਨੂੰ ਕਿਉਂ ਜਲੀਲ ਕੀਤਾ ਜਾ ਰਿਹਾ?
ਡੀਸੀ ਸਾਹਿਬ ਕੋਲ ਬੈਠੇ ਆ, ਰੁਕ ਜਾ, ਵੇਟ ਕਰ।
ਦੇਖੋ, ਜਿਹੜੇ ਪਿਛਲੀ ਵਾਰੀ ਜੋ ਵੀ ਮਸਲੇ ਸੀਗੇ ਤੁਹਾਡੇ, ਤੁਸੀਂ ਉਦੋਂ ਵੀ ਕਹਿੰਦੇ ਸੀ ਸਾਨੂੰ ਉਹ
ਸਰ, ਪਿਛਲੀ ਵਾਰੀ ਪੰਦਰਾਂ ਦਿਨ ਕਾਲਜ ਦੇ ਬਾਹਰ ਬੱਚੇ ਬੈਠੇ ਰਹੇ, ਪੰਦਰਾਂ ਦਿਨ ਮਸਲਾ ਹੱਲ ਨਹੀਂ ਹੋਇਆ, ਸੋਲ੍ਹਵੇਂ ਦਿਨ ਅਸੀਂ ਆਏ ਸੀ।
ਬੈਠੇ ਰਹੇ।
ਅੱਛਾ ਬ੍ਰਦਰ ਸੁਣੋ, ਮੈਂ ਦੱਸਦਾ, ਜੇ ਤਾਂ ਤੁਸੀਂ ਮਸਲਾ ਹੱਲ ਕਰਨ ਦੀ ਮਸਲਾ ਹੱਲ ਕਰਨ
ਮਸਲਾ ਹੱਲ ਕਰਨ ਵਾਲੇ
ਦੱਸੋ।
ਦੀ ਜੇ ਤਾਂ ਮਸਲਾ ਹੱਲ ਕਰਨ ਦੀ as a custodian of the district D C ਨੂੰ ਨਿਯਮ ਕਾਨੂੰਨਾਂ ਦਾ ਪਾਲਣ ਕਰਾਉਣਾ ਪੈਣਾ।
ਹਾਂਜੀ
ਜੇ ਤੁਸੀਂ ਫੇਲ ਹੋਵੋਗੇ, ਮੈਂ ਹੁਣੇ ਬੱਚਿਆਂ ਨੂੰ ਲੈ ਕੇ ਸਿੱਧਾ ਚੰਡੀਗੜ੍ਹ ਤੇ ਮੁੱਖ ਮੰਤਰੀ ਦੇ ਘਰ ਦੇ ਬਾਹਰ।
ਕਰਵਾਵਾਂਗੇ ਸਰ।
ਫਿਰ ਉਹਨਾਂ ਕੰਮ ਤੁਸੀਂ ਕਰਾ ਕਰਵਾਵਾਂਗੇ ਨਹੀਂ, ਉਹ ਤਾਂ ਐਗਜ਼ਾਮੀਨੇਸ਼ਨ ਡੇਟ ਲੰਘ ਜਾਣੀ।
ਡੇਟ ਲੰਘ ਗਈ ਹੈ ਜੀ, ਹੁਣ ਫਾਈਨ ਕਹਿੰਦੇ ਆ ਪੰਜ ਸੌ ਰੁਪਏ ਪਰ ਡੇ, ਪੰਜ ਸੌ ਰੁਪਏ ਪਰ ਡੇ ਫਾਈਨ ਕਹਿੰਦੇ ਆ ਜੀ।
ਹਾਂਜੀ।
ਅੱਛਾ, ਕਿਹੜਾ ਕਾਲਜ ਹੈਗਾ?
ਐਚ ਐਮ ਬੀ ਕਾਲਜ, ਉਹਦਾ ਪੰਜ ਸੌ ਰੁਪਏ ਇੱਕ ਦਿਨ ਦਾ ਫਾਈਨ ਕਰ ਰਹੇ।
ਲੈ ਪੁੱਛੋ ਸਰ, ਐਚਐਮਬੀ ਕਾਲਜ ਦੇ ਪ੍ਰਿੰਸੀਪਲ ਨੂੰ ਪੁੱਛੋ ਵੀ ਭਾਈ ਆ ਸਾਰਾ ਡੈਪੂਟੇਸ਼ਨ ਆਇਆ ਖੜਾ, ਦੱਸ ਕੀ ਤੰਗੀ ਆ।
ਜਦੋਂ ਪਿਛਲੀ ਵਾਰ ਗਏ ਸੀ ਨਾ, ਉਦੋਂ ਕਹਿੰਦੇ ਤੁਸੀਂ ਟਾਈਮ ਲਿਆ ਸੀਗਾ, ਪਿਛਲੀ ਵਾਰ ਜਾ ਕੇ ਕਹਿੰਦੇ ਤੁਸੀਂ ਟਾਈਮ ਲਿਆ।
ਕੋਈ ਟਾਈਮ ਦੀ ਗੱਲ ਨਹੀਂ, ਪਤਾ ਨਹੀਂ ਝੂਠ ਬੋਲ, ਪੈਰ ਪੈਰ ਤੇ ਝੂਠ ਬੋਲ।
ਸਰ, ਉਹਨਾਂ ਨੇ ਨਿਊਜ਼ ਪੇਪਰ 'ਚ ਵੀ ਇਹ ਕਰਾਤਾ ਵੀ ਸਟੂਡੈਂਟ ਇਕੱਤੀ ਦਸੰਬਰ ਤੱਕ ਫੀਸਾਂ ਜਮ੍ਹਾਂ ਕਰਾਵੇ, ਜੇ ਚਾਹੋ ਤਾਂ ਅਸੀਂ ਤੁਹਾਨੂੰ ਨਿਊਜ਼ ਵੀ ਦੇ ਦਿੰਦੇ ਹਾਂ।
ਡੀ ਸਾਹਿਬ, ਹਾਂਜੀ ਡੀ ਸਾਹਿਬ ਸਤਿ ਸ਼੍ਰੀ ਅਕਾਲ।
ਲੈ ਜਾ।
ਮੈਂ ਨਾ ਕੱਲ੍ਹ ਰਾਤ ਤੁਹਾਨੂੰ ਟੈਲੀਫੋਨ ਕਰ ਰਿਹਾ, ਕੱਲ੍ਹ ਪੰਜ ਸੱਤ ਵਾਰੀ, ਅੱਜ ਪੰਜ ਸੱਤ ਵਾਰੀ, ਸਾਹਿਬ ਨਾਲ ਗੱਲ ਹੀ ਨਹੀਂ ਹੋਈ। ਯਾਨੀ ਬਾਕੀ ਲੋਕਾਂ ਦੇ ਚੱਕਦੇ ਨਹੀਂ, ਜੇ ਮੇਰਾ ਨੰਬਰ ਹੁੰਦਾ ਤਾਂ ਹੀ ਚੱਕਣਾ ਸੀ। ਅੰਡਰਸਟੂਡ ਹੋ ਗਿਆ ਨੰਬਰ ਵਨ, ਲੋਕਾਂ ਦੇ ਨਹੀਂ ਚੱਕਣੇ, ਜੇ ਐਮਐਲਏ ਦਾ ਸੇਵ ਆ ਤਾਂ ਉਹ ਚੱਕ ਲੈਣਾ। ਤੁਸੀਂ ਛੁੱਟੀ ਤੇ ਹੋ ਜਾਂ ਫਰਲੋ ਤੇ ਹੋ? ਸਰ ਮੈਂ ਨਹੀਂ ਕੰਮ ਦੱਸਣਾ, ਮੇਰੇ ਸਵਾਲ ਦਾ ਜਵਾਬ ਚਾਹੀਦਾ ਮੈਨੂੰ। Are you on medical leave or not? Field 'ਚ ਕਿਹੜੇ ਪਾਸੇ ਹੋ? ਆਹ ਲਿਆਕਤ ਹੈਗੀ ਆ ਦੋਸਤੋ, ਆਹ ਦੇਖ ਲਓ, ਡੀ ਸਾਹਿਬ ਨੇ ਫੋਨ ਕੱਟ ਲਿਆ।
ਸਰ, ਸਾਡੇ ਨਾਲ ਤਾਂ ਇੰਨਾ ਕੁਝ ਹੋ ਰਿਹਾ ਦੋ ਮਹੀਨਿਆਂ ਤੋਂ।
ਕਿਉਂਕਿ ਤਨਖਾਹ ਕਿੰਨੀ ਆ, ਇੱਕ ਦਿਹਾੜੀ ਦੇ ਅਹ, ਤਕਸੀਮ ਕਰਕੇ ਦੇਖ ਲਓ। ਐਡੀ ਐਡੀ ਕੁ ਨੀਅਤ ਬਦਨੀਅਤ ਹੋਈ ਹੋਈ ਆ।
ਇਹ ਸਾਡਾ ਜੇਬਾਂ ਦੇ ਵਿੱਚੋਂ ਜਿਹੜਾ ਟੈਕਸ ਪੇ ਹੁੰਦਾ, ਉਹਦੀ ਤਨਖਾਹ ਆ, ਉਹਦਾ ਉਹਦੇ ਨਾਲ ਚੁੱਲ੍ਹਾ ਗਰਮ ਹੁੰਦਾ।
ਮਤਲਬ ਇਹ ਲੋਕਾਂ ਦਾ ਬੱਚਿਆਂ ਨੂੰ ਕੀ ਸਮਝਣਗੇ ਇਹ ਲੋਕ?
ਡੀਸੀ ਸਾਹਿਬ ਕਹਿੰਦੇ ਪੈਸੇ ਦੇਣੇ ਪੈਣੇ ਤੁਹਾਨੂੰ।
ਜਿਹੜੇ ਐਡੇ ਐਡੇ ਕੁਰਸੀਆਂ ਤੇ ਬੈਠੇ, ਇਹ ਕਿੱਥੇ ਸਮਝਦੇ ਆ ਬੱਚਿਆਂ ਨੂੰ ਕੁਛ?
ਸਰ, ਅਸੀਂ ਤਾਂ ਰੁਲਦੇ ਪਏ ਹਾਂ।
ਇੰਨੀ ਕੁ ਲਿਆਕਤ ਹੈਗੀ ਆ। ਮੈਂ ਪੁੱਛ ਰਿਹਾ ਵੀ ਡੀ ਸਾਹਿਬ ਮੈਡੀਕਲ ਲੀਵ ਤੇ ਹੋ ਜਾਂ ਵੈਸੇ ਹੀ ਘਰੇ?
ਹਾਂਜੀ, ਸਤਿ ਸ਼੍ਰੀ ਅਕਾਲ।
ਦੱਸਣ ਲਈ ਤਿਆਰ ਨਹੀਂ। ਕਹਿੰਦਾ ਮੈਂ ਫੀਲਡ ਦੇ ਵਿੱਚ ਹੈਗਾ, ਮੈਂ ਦੱਸੋ ਕਿਹੜੇ ਏਰੀਏ 'ਚ, ਉੱਥੇ ਆ ਜਾਂਦੇ ਆ।
ਹਾਂਜੀ ਸਰ।
ਤੇ ਜਾਂ ਉਹ ਡੀਸੀ ਸਾਹਿਬ ਝੂਠ ਬੋਲ ਰਹੇ ਜਾਂ ਡੀਸੀ ਸਾਹਿਬ ਝੂਠ ਬੋਲ ਰਹੇ, ਕਹਿ ਰਹੇ ਕਿ ਬੈੱਡ ਰੈਸਟ ਆ।
ਹਾਂਜੀ ਸਰ।
ਹਾਂ, ਇਹ ਮੈਡੀਕਲ ਲੀਵ ਕਹਿ ਰਹੇ ਆ।
ਸਰ ਹਾਂਜੀ,
ਇੱਕ ਵੀ ਝੂਠ ਬੋਲ ਰਿਹਾ ਨਾ ਦੋਨਾਂ ਦੇ ਵਿੱਚੋਂ।
ਕਹਿ ਰਹੇ ਇੱਕ ਉਹ ਕਹਿੰਦੇ।
ਕੋਈ ਨਹੀਂ ਦੱਸਦੇ,
ਡੀਸੀ
ਦੋ ਮਹੀਨੇ ਹੋ ਗਏ ਆਈ ਕਾਲ।
ਕੋਈ ਨਹੀਂ ਕੋਈ ਇੱਥੇ ਉਹ ਬਹਿਸ
ਡੀਸੀ ਕੋਈ ਰੱਬ ਨਹੀਂ ਹੈਗਾ। ਡੀਸੀ ਦੀ ਅਹ, ਅਹ, ਸਾਰਾ ਚੈੱਕ ਕਰਨ ਦਾ ਅਧਿਕਾਰ ਵੀ ਹੈਗਾ ਵੀ ਡੀਸੀ ਆਇਆ ਨਹੀਂ ਆਇਆ, ਕਿੱਥੇ ਹੈਗਾ ਡੀਸੀ।
ਪੋਸਟ ਮੈਟ੍ਰਿਕ ਦਾ ਸੀ ਬੱਚਿਆਂ ਦਾ ਮਸਲਾ।
ਛੋਟੇ ਅਫਸਰ ਕਿਤੇ ਇੱਕ ਦਿਨ ਵੈਸੇ ਭੁੱਲ ਭੁਲੇਖੇ ਛੁੱਟੀ ਮਾਰ ਜਾਣੇ, ਜਾਨ ਕੱਢ ਦੋ ਜਿੱਦੋਂ ਜਲਦੀ।
ਕੋਈ ਨਹੀਂ।
ਸਰ, ਦੁਬਾਰਾ ਲਾਓ ਇੱਕ ਡੀ ਸਾਹਿਬ ਦਾ ਨੰਬਰ।
ਬਡਾਲਾ ਸਾਹਿਬ ਦੀ ਗੱਲ ਸਮਝ।
ਯੈਸ, ਤੁਸੀਂ ਕਰੋ, ਕੋਈ ਡੀ ਸਾਹਿਬ ਦਾ ਦੁਬਾਰਾ ਲਾਓ।
ਹਾਂਜੀ ਸਰ।
ਡੀ ਸਾਹਿਬ ਦੀ ਲੋਕੇਸ਼ਨ ਕਿੱਥੇ ਹੈ, ਮੈਂ ਉੱਥੇ ਮਿਲ ਲੈਣਾ ਜਾ ਕੇ, ਕੋਈ ਨਹੀਂ।
ਠੀਕ ਹੈ ਸਰ, ਠੀਕ।
ਡੀਸੀ ਸਾਹਿਬ ਮੂਹਰੇ ਬੱਚੀਆਂ ਰੋਂਦੀਆਂ ਸੀ, ਡੀਸੀ ਸਾਹਿਬ ਕਹਿੰਦੇ ਤੇ ਦੇਣੀ ਪੈਣੀ, ਕਾਲਜਾਂ ਨੇ ਕੀ ਕਰਨਾ।
ਸਰ, ਉਹਨਾਂ ਨੇ ਤਾਂ ਸਾਡੇ ਵੱਲ ਮਤਲਬ ਮੂੰਹ ਘੁਮਾ ਕੇ ਦੇਖਿਆ ਵੀ ਨਹੀਂ ਵੀ ਅਸੀਂ ਇਹਨਾਂ ਦੀ ਗੱਲ ਹੀ
ਬੱਚੇ ਚਿੰਤਾ ਨਾ ਕਰੋ, ਤੁਸੀਂ ਚਿੰਤਾ ਨਾ ਕਰੋ।
ਠੀਕ ਹੈ।
ਸਰ, ਇੱਥੋਂ ਹੀ ਲਾ ਸਕਦਾ ਕਿ ਇੱਕ ਪ੍ਰੈਜ਼ੈਂਟ ਟਾਈਮ ਤੇ ਐਮਐਲਏ ਨਾਲ ਗੱਲ ਕਰਦੇ ਫੋਨ ਕੱਟ ਦਿੱਤਾ ਜਾਵੇ ਤੇ ਸਟੂਡੈਂਟ ਦਾ ਹਾਲ ਕੀ ਹੋ ਰਿਹਾ ਹੈ?
ਮੈਂ ਇੱਕ ਵਾਰ ਇੱਕ ਗੱਲ ਕਰਨੀ ਚਾਹੁੰਦੀ, ਕੁੜੀਆਂ ਨੂੰ ਨਾ ਘਰ ਦੇ ਸਰ ਬੜੀ ਮੁਸ਼ਕਿਲ ਨਾਲ ਭੇਜਦੇ ਆ ਕਾਲਜਾਂ 'ਚ ਪੜ੍ਹਨ ਦੇ ਲਈ। ਅਗਲੇ ਕਹਿੰਦੇ ਸਾਡੀਆਂ ਕੁੜੀਆਂ ਜਾ ਕੇ ਰੋਡਾਂ ਤੇ ਬੈਠਣ, ਘਰੇ ਬੈਠੋ। ਅਸੀਂ ਜੇ ਉਹਨਾਂ ਨੂੰ ਕਹਿੰਦੇ ਆ ਸਾਡੇ ਨਾਲ ਆ ਕੇ ਖੜੋ, ਕਹਿੰਦੇ ਇਹੀ ਕੰਮ ਆ। ਕਿਉਂਕਿ ਅਸੀਂ ਤਾਂ, ਮੇਰੀ ਖੁਦ ਦੀ ਛੋਟੀ ਜਿਹੀ ਬੇਟੀ ਆ, ਮੈਨੂੰ ਪੁੱਛ ਕੇ ਦੇਖੋ ਮੈਂ ਆਪਣੀ ਇਨ-ਲਾਜ਼ ਫੈਮਿਲੀ ਦੇ ਵਿੱਚ ਕਿੱਦਾਂ ਆਉਂਦੀ ਆ ਪੜ੍ਹਨ।
ਸਰ ਮੈਂ ਹੁਣ ਦੁਬਾਰਾ
ਲਾਇਓ ਪਲੀਜ਼। ਸਰ, ਪਲੀਜ਼।
ਕੁੜੀਆਂ ਦੀ ਬਹੁਤ problems
ਲਾਓ ਤੁਸੀਂ ਦੁਬਾਰਾ ਲਾਓ ਇੱਕ ਵਾਰੀ।
ਚਾਰ ਬੱਚੀਆਂ ਤਾਂ ਹਟ ਵੀ ਗਈਆਂ ਭਾਜੀ।
ਬਿਲਕੁਲ ਸਰ।
ਚਾਰ ਬੱਚੇ ਹਟ ਗਏ।
ਚਾਰ ਨਹੀਂ, ਆਪਣੇ ਕੋਲ ਪਿਛਲੇ ਸੌ ਬੱਚੇ ਨਹੀਂ ਕੱਢ ਰਹੇ ਪਿਛਲੀ ਲਿਸਟ ਦੇ ਹਿਸਾਬ ਨਾਲ। ਚਾਰ ਬੱਚੇ ਨਾ ਇਹਨਾਂ ਨੂੰ
ਹੋਰ।
ਕੁੜੀਆਂ ਭਾਜੀ ਹੈ ਹੀ ਨਹੀਂ ਕਿਸੇ ਲਿਸਟ ਦੇ ਵਿੱਚ।
ਉਹਨਾਂ ਨੇ ਆਪਣਾ ਫਾਈਨਲ ਈਅਰ ਹੀ ਖਰਾਬ ਕਰ ਲਿਆ, ਕਰੀਅਰ ਹੀ ਖਰਾਬ ਹੋ ਗਿਆ।
ਫਾਈਨਲ ਈਅਰ ਸਰ ਖਰਾਬ ਹੋਇਆ ਕੁੜੀਆਂ ਦਾ।
ਨਹੀਂ, ਦੇ ਲਓ।
ਫਾਈਨਲ ਈਅਰ ਚਾਰ ਚਾਰ ਛੇ ਛੇ ਸਮੈਸਟਰ ਆ, ਦੇਖ ਲਓ, ਤਿੰਨ ਤਿੰਨ ਸਾਲ ਫਾਈਨਲ ਈਅਰ ਚ ਆ ਕੇ ਕੁੜੀਆਂ ਲੈਫਟ ਕਰ ਗਈਆਂ।
ਦੁਬਾਰਾ ਗੱਲ ਕਰਨੀ ਡੀ ਸਾਹਿਬ ਨਾਲ। ਕਰਾ ਸਕਦੇ ਹਾਂ?
ਕਿੱਥੇ ਚਲੇ ਗਏ?
ਮੈਂ ਸਰ ਕੀ ਕਹਿ ਸਕਦਾ ਸਰ, ਤੁਸੀਂ ਦੱਸੋ।
ਸਰ, ਇਹਨਾਂ ਇਹਨਾਂ ਨੂੰ ਪਤਾ ਕੀ ਹੈ ਜੀ,
ਪਰ ਤੁਸੀਂ ਤੁਸੀਂ ਕਹਿ ਰਹੇ ਸੀ ਕਿ ਬੈਡ ਰੈਸਟ ਆ। ਤੁਸੀਂ ਕਹਿ ਰਹੇ ਸੀ ਬੈਡ ਰੈਸਟ।
ਮੋਬਾਈਲ ਮੋਬਾਈਲ ਬੋਲਿਓ ਕੀ ਹੈ? ਮੈਂ ਪ੍ਰਿਵਿਲੇਜ ਚ ਲੈ ਕੇ ਜਾਣਾ, ਏਦਾਂ ਨਹੀਂ ਛੱਡਣ ਲੱਗਿਆ। ਮੈਂ ਪ੍ਰਿਵਿਲੇਜ ਚ ਲੈ ਕੇ ਜਾਣਾ। ਐਮਐਲਏ ਦੇ ਪ੍ਰਿਵਿਲੇਜ ਹਰਟ ਹੋਣ, ਕੋਈ ਅਫਸਰ ਪ੍ਰਿਵਿਲੇਜ ਦਾ ਅਹ, ਉਲੰਘਣ ਕਰੇ ਤੇ ਸਾਡੇ ਕੋਲੇ ਉਹ ਸਾਰਾ ਸਮਾਨ ਹੈਗਾ।
ਨੰਬਰ ਤੇ
ਬੋਲਿਓ ਨੰਬਰ ਕੀ ਹੈ?
ਪਚਾਸੀ ਪੰਜ ਸੌ ਸੱਠ
ਇਹਨਾਂ ਕੋਲ ਹੋਰ ਹੋਏਗਾ ਸ਼ਾਇਦ।
ਜਿਹਦੇ ਤੋਂ ਆਇਆ ਸੀ ਉਹ ਦੇ ਦਿਓ ਨੰਬਰ।
ਦਿਓ ਜੀ।
ਬੋਲਿਓ ਕੀ ਹੈ?
ਨਹੀਂ, ਕੈਂਪ ਆਫਿਸ ਦਾ ਨੰਬਰ ਚਾਹੀਦਾ ਜਾਂ
ਜਿੱਥੇ ਗੱਲ ਹੋਈ
ਉਹਨਾਂ ਦਾ ਮੋਬਾਈਲ
ਜਿਹੜਾ ਉਹਨਾਂ ਕੋਲ ਹੀ ਹੈ ਜੀ।
ਜਿਹੜੇ ਤੇ ਤਾਂ ਮੈਂ ਲੈਂਡਲਾਈਨ ਤੇ ਸਰ ਜ਼ੀਰੋ ਇੱਕ ਸੌ ਇਕਿਆਸੀ।
ਨਹੀਂ, ਜਿਹਦੇ ਤੋਂ ਆਇਆ ਸੀ ਉਹਦਾ।
ਤੇ ਕੈਂਪ ਆਫਿਸ ਤੇ ਮੈਂ ਗੱਲ ਕਰਾਈ।
ਉਹ ਤਾਂ ਕਹਿੰਦੇ ਮੈਂ ਫੀਲਡ 'ਚ।
ਮੋਬਾਈਲ ਨੰਬਰ ਮੈਂ ਹੁਣ
ਕੈਂਪ ਆਫਿਸ ਦੇ ਲੈਂਡਲਾਈਨ ਤੋਂ ਕਾਲ ਆਈ ਹੈ।
ਵਾਇਰਲੈਸ ਹੋਣੀ ਨਾ।
ਸਾਹਿਬ ਹੈਗੇ ਆ।
ਮੋਬਾਈਲ ਨੰਬਰ ਚਾਹੀਦਾ ਮੈਂ ਤੁਹਾਨੂੰ।
ਦੱਸੋ ਕਿੰਨਾ ਹੈ? ਜ਼ੀਰੋ ਇੱਕ ਸੌ ਇਕਿਆਸੀ। ਪਹਿਲਾਂ ਉਹ ਹੀ ਬੋਲੋ ਜਿਹੜਾ ਕੈਂਪ ਆਫਿਸ ਦਾ ਸੀ।
ਸਰ, ਇਹਨਾਂ ਨੂੰ
ਦੋ ਸੌ ਪੰਤਾਲੀ ਛਿਆਨਵੇਂ ਚੌਂਹਠ, ਦੋ ਸੌ ਪੰਤਾਲੀ ਛਿਆਨਵੇਂ ਚੌਂਹਠ।
ਹੈਂ? ਦੋ ਸੌ ਪੰਤਾਲੀ
ਛਿਆਨਵੇਂ ਚੌਂਹਠ। ਏਸੀ ਦਾ ਨੰਬਰ, ਏਸੀ ਅਫਸਰ ਦਾ।
ਬੱਚਿਆਂ ਨੂੰ ਦਿਮਾਗ ਪੱਖੋਂ ਆਪਾਂ ਅਸੀਂ
Simarjeet Bains ਐਮਐਲਏ ਲੁਧਿਆਣਾ। ਸਤਿ ਸ਼੍ਰੀ ਅਕਾਲ। ਹੋ ਸਕਦੀ ਡੀ ਸਾਹਿਬ ਨਾਲ ਗੱਲ? ਸਾਹਿਬ ਦਾ ਪਹਿਲਾਂ ਦੋ ਮਿੰਟ ਏਡੀਸੀ ਸਾਹਿਬ ਨੂੰ ਇਸੇ ਨੰਬਰ ਤੋਂ ਕਾਲ ਆਇਆ, ਚਲੇ ਗਏ ਜਦੋਂ ਪ੍ਰਗਟ ਕਦੋਂ ਹੋਣਗੇ? ਮੋਬਾਈਲ ਬੋਲਿਓ।
ਪਚਾਸੀ ਪੰਜ ਸੌ ਸੱਠ ਗਿਆਰਾਂ ਛੇ
ਪਚਾਸੀ ਪੰਜ ਸੌ ਸੱਠ
ਗਿਆਰਾਂ ਛੇ ਇਕਵੰਜਾ ਜੀ।
ਹਾਂਜੀ।
ਇਹ ਫੋਨ ਤਾਂ ਕਰਮ ਵਾਲੇ ਦਾ ਚਾਹੀਦਾ, ਤੁਸੀਂ ਚੱਕ ਲੈ ਵੱਡੇ ਭਾਗਾਂ ਵਾਲੇ, ਬੜਾ ਮੱਥਾ ਮਾਰੀ ਜਾਂਦਾ।
ਡੀਸੀ ਸਾਹਿਬ ਵਾਲਾ ਹਾਜ਼ਰੀ ਰਜਿਸਟਰ ਕਿੱਥੇ ਹੁੰਦਾ, ਮੈਂ ਜ਼ਰੂਰ ਦੇਖਣਾ ਇੱਕ ਵਾਰ। ਮੈਂ ਉਹਨਾਂ ਨੂੰ ਮੈਸੇਜ ਕਰਤਾ ਤਾਂ ਕਿ ਮੈਂ ਮਸਲਾ ਪ੍ਰਿਵਿਲੇਜ 'ਚ ਲੈ ਕੇ ਜ਼ਰੂਰ ਜਾਣਾ। ਡੀਸੀ ਇੱਕ ਐਮਐਲਏ ਨਾਲ ਵਰਤਾਓ ਕਰੇ ਐਂਡ the media press ਦੀ ਹਾਜ਼ਰੀ ਦੇ ਵਿੱਚ, ਏਡੀਸੀ ਸਾਹਿਬ ਦੇ ਫੋਨ ਤੋਂ ਗੱਲ ਹੋਵੇ ਤੇ ਬੈਡਲੀ ਕੱਟ ਦੇਣ। ਐਡਾ ਅਫਸਰਸ਼ਾਹੀ ਦੀ ਗਰਦਨ ਦੇ ਵਿੱਚ ਜਿਹੜਾ ਕਿੱਲਾ ਨਾ, ਤੇ ਉਹ ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ ਕੱਢਣਾ।
ਇਦਾਂ ਦੀ ਕੋਈ
ਯੈਸ, ਮੈਂ ਤੁਹਾਡੇ ਸਾਹਮਣੇ
ਤੁਹਾਡੇ ਸਾਹਮਣੇ ਹੋਇਆ, ਇਹਦਾ ਪ੍ਰੂਫ ਹੋਇਆ ਤੁਹਾਡੇ ਸਾਹਮਣੇ।
ਇਹ ਜਵਾਕਾਂ ਨੂੰ ਕੀ ਸਮਝਣਗੇ ਯਾਰ? ਇਹ ਜਵਾਕਾਂ ਨੂੰ, ਬੱਚਿਆਂ ਨੂੰ, ਵਿਚਾਰਿਆਂ ਨੂੰ ਅਫਸਰ ਕੀ ਸਮਝਣਗੇ? ਕੁਝ ਵੀ ਨਹੀਂ।
ਇਦਾਂ ਦੀ ਗੱਲ ਨਹੀਂ ਸਰ, ਇਹਨਾਂ ਨੂੰ ਪੁੱਛ ਲਓ ਸਾਰੇ ਬੱਚਿਆਂ ਨੂੰ, ਪਹਿਲਾਂ ਇਕੱਲੇ ਇਕੱਲੇ ਵੀ ਆਉਂਦੇ ਮੇਰੇ ਕੋਲ, ਜੇ ਕਿਸੇ ਦਾ ਇੰਡੀਵਿਜੂਅਲ ਹੁੰਦਾ ਉਹ ਵੀ ਅਸੀਂ ਹੈਲਪ ਕਰਾਈ।
ਸਰ, ਅਸੀਂ ਤਾਂ ਕਲੈਕਟਿਵਲੀ ਆ ਰਹੇ ਹਾਂ ਦੋ ਮਹੀਨੇ ਤੋਂ।
ਹੁਣ ਤਾਂ ਸਭ ਕੁਝ ਤੁਹਾਡੇ ਸਾਹਮਣੇ ਹੋਇਆ।
ਸਾਰਿਆਂ ਨੇ ਸਰ, ਇਸ ਤੁਹਾਨੂੰ ਵੀ ਪਤਾ।
ਤੁਹਾਡੇ ਸਾਹਮਣੇ ਹੋਇਆ ਵਾ।
ਅੱਛਾ, ਹੁਣ ਏਦਾਂ ਕਰੋ ਬੱਚਿਓ, ਕੋਈ ਨਹੀਂ।
ਵੀ ਰਸਤਾ ਇਹੀ ਦੀਦਾ ਵਾ।
ਬਹੁਤ ਵਾਰ
ਤੁਸੀਂ ਪਰਸਨਲੀ ਆਉਂਦੇ ਰਹੇ।
ਦਿਵਸ ਦੇ ਵੀ ਤੁਹਾਡੇ ਕੋਲ ਲੈ ਕੇ ਆਏ ਆਪਾਂ, ਕੇਸ ਕਿੰਨੇ ਲੈ ਕੇ ਆਉਂਦੇ ਆ?
ਉਹ ਬੱਚਿਆਂ ਦੀ ਗੱਲ ਤਾਂ ਸੁਣੋ, ਉਹ ਦੇਖੋ ਕੀ ਕਹਿ ਰਹੇ ਆ।
ਹਾਂਜੀ, ਜਿਸ ਦਿਨ ਅਸੀਂ ਅੰਦਰ ਗਏ, ਉਹਨਾਂ ਨੇ ਫੇਸ ਕਰਕੇ ਵੀ ਸਾਡੇ ਵੱਲ ਗੱਲ ਨਹੀਂ
ਕਿਹਨਾਂ ਨੇ?
ਡੀਸੀ ਸਰ, ਉਹਨੇ ਫੀਸ ਦੇਣੀ ਪੈਣੀ ਹੈ।
ਸਾਹਿਬ ਨੇ।
ਸਰ, ਉਹਨੇ ਪੰਜ ਸਕਿੰਟ ਕਹਿੰਦੇ ਜੀ ਫੀਸ ਦੇਣੀ ਪੈਣੀ, ਕਾਲਜ ਕੀ ਕਰਨਾ, ਉਹ ਦੁਖੀ ਆ।
ਕਹਿੰਦੇ ਕਾਲਜ ਕੀ ਕਰਨਾ ਜੀ,
ਮੈਂ ਕਿਹਾ ਬੱਚਿਆਂ ਨਾਲੋਂ ਜ਼ਿਆਦਾ ਥੋੜੀ ਕਾਲਜ ਦੁਖੀ ਹੋਣਗੇ, ਦੱਸੋ ਹੁਣ।
ਬਾਹਰ ਫੱਟਾ ਲਾ ਦੇਣ ਨਾ at the time of admission, ਬਾਹਰ ਫੱਟਾ ਲਾ ਦੇਣ, ਫਲੈਕਸ ਲਾ ਦੇਣ ਵੀ ਭਾਈ ਅਸੀਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਲਾ ਕੋਈ ਬੱਚਾ ਨਹੀਂ ਲੈਣਾ। ਇਹ ਕਿਉਂ ਜਾਣਗੇ ਜੀ?
ਫਿਰ ਜੇ ਜਾਣਗੇ, ਇਹਨਾਂ ਦੀ ਗਲਤੀ ਹੈ।
ਤੇ ਸਰ, ਉਹ ਹਾਈ ਕੋਰਟ ਨੇ ਕਲੀਅਰ ਕਰਤਾ।
ਉਦੋਂ ਤਾਂ ਆਪਣੇ ਕਾਲਜ ਦਾ ਸਟਰੈਂਥ ਵਧਾਉਣ ਵਾਸਤੇ ਉਦੋਂ ਤਾਂ ਕਹਿੰਦੇ ਆ ਜਾਓ, ਬਸ ਸਿਰਫ ਪੰਜ ਹਜ਼ਾਰ ਹੀ ਲੈਣਾ, ਬਾਕੀ ਸਾਰਾ ਕੁਝ ਪੋਸਟ ਮੈਟ੍ਰਿਕ ਅਮਾਉਂਟ ਚੋਂ ਆ ਜਾਣਾ।
ਸਾਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਦਾ ਇਹੀ ਟਾਰਗੇਟ ਆ ਸਰ ਕਿ ਅਗਲੇ ਅਗਸਤ ਦੇ ਵਿੱਚ ਐਸਸੀ ਬੱਚੇ ਐਡਮਿਸ਼ਨ ਲੈਣੇ ਬੰਦ ਕਰ ਦੇਣ, ਕੁੜੀਆਂ ਆਪਣੇ ਘਰੇ ਹੀ ਬੈਠਣ।
ਨਹੀਂ, ਮੇਨ ਰੌਲਾ ਇਹ ਵੀ ਜਿਹੜੇ ਛੇ ਸੌ ਸੱਤਰ ਬੱਚੇ ਫੀਸ ਆਲਰੇਡੀ ਦੇ ਚੁੱਕੇ ਆ, ਉਹਨਾਂ ਦੀ ਫੀਸ ਦਾ ਰੌਲਾ ਤਾਂ ਮਤਲਬ ਕਿ ਉਹ ਤਾਂ ਦੱਬ ਦੱਬ ਜਾਣਾ ਇੱਕ। ਇਹ ਤਾਂ ਇੱਕ ਪ੍ਰਸ਼ਾਸਨਿਕ ਸਰ ਸੈਟਲਮੈਂਟ ਆ ਜਿਹੜੀ ਆਪਾਂ ਕਰਾਉਣ ਨੂੰ ਫਿਰ ਰਹੇ ਉਸ ਦਿਨ ਦੇ।
ਹਾਂ।
ਚਾਰ ਮਹੀਨੇ ਪਹਿਲਾਂ ਵੀ ਇਹੀ ਸੈਟਲਮੈਂਟ, ਚਾਰ ਮਹੀਨੇ ਪਹਿਲਾਂ ਇਹ ਸੈਟਲਮੈਂਟ ਹੋਈ ਸੀ, ਉਹ ਚੱਲੀ ਨਹੀਂ।
ਇਹਨਾਂ ਦਾ ਅਸਲ ਦੇ ਵਿੱਚ ਇਹ ਹੈਗਾ ਵੀ ਜਿੰਨਾ ਦਬਾ ਕੇ ਜਿੰਨੇ ਵਸੂਲ ਹੁੰਦੇ ਵਸੂਲ ਲਈਏ, ਜਿੰਨੇ ਕੱਢ ਹੁੰਦੇ ਕੱਢ ਲਓ, ਲਾਸਟ ਮੋਮੈਂਟ ਤੇ ਜਾ ਕੇ ਜਿਹੜੇ ਬਚ ਜਾਣਗੇ ਉਹਨਾਂ ਨੂੰ।
ਵਸੂਲ ਲਓ,
ਇਹਦਾ ਮਤਲਬ ਇਹ ਆ ਵੀ ਬੱਚਿਆਂ ਨੂੰ ਜਾਣ ਬੁੱਝ ਕੇ ਉਹਨਾਂ ਦੀ ਸਟੱਡੀ ਦਾ ਨੁਕਸਾਨ ਕੀਤਾ ਜਾ ਰਿਹਾ।
ਸਰ ਜੀ, ਇਦਾਂ ਹੀ ਇਸੇ ਤਰੀਕੇ ਨਾਲ ਮਤਲਬ ਬੱਚਿਆਂ ਨੂੰ ਪੜ੍ਹਾਉਣਾ ਨਾ, ਤੇ ਕਰੋ ਜਾਂ ਤਾਂ ਡੀਸੀ ਅਫਸਰ ਜਿਹੜਾ ਹੈ ਨਾ, ਉਹ ਕਾਲਜਾਂ ਦੇ ਵਿੱਚ ਖੋਲ ਦਿਓ, ਉੱਥੇ ਵੀ ਇੱਕ ਘੰਟਾ ਰੋਜ਼ ਲਾ ਦਿਆ ਕਰਨਗੇ, ਤੇ ਜਾਂ ਇਦਾਂ ਕਰੋ, ਇਹਨਾਂ ਦੇ ਸਮੈਸਟਰ ਵਿੱਚ ਲਿਖਾ ਦਿਓ ਵੀ ਸਾਨੂੰ ਇੱਕ ਮਹੀਨਾ ਇੱਥੇ ਲਾਉਣਾ ਪਿਆ ਕਰਨਾ।
ਇਹ ਤਾਂ ਸਿਸਟਮ ਕੋਲੈਪਸ।
ਇਦਾਂ ਦੀ ਕੋਈ ਸੈਟਿੰਗ ਕਰ ਦਿਓ ਨਾ। ਜੇ ਤੁਹਾਨੂੰ ਬਾਰ-ਬਾਰ ਆ ਕੇ ਕਹਿਣੇ, ਇੱਕੋ ਹੀ ਗੱਲ ਬਾਰ-ਬਾਰ ਕਹਿਣੀ ਪਏਗੀ ਆ ਕੇ, ਜੇ ਅਗਰ ਤੁਸੀਂ ਪਹਿਲੀ ਵਾਰੀ ਇੱਕ ਮਸਲਾ ਸਹੀ ਤਰੀਕੇ ਨਾਲ ਹੱਲ ਕੀਤਾ ਹੁੰਦਾ ਤਾਂ ਇੱਥੇ ਤੱਕ ਸ਼ਾਇਦ ਨੌਬਤ ਨਾ ਪਹੁੰਚਦੀ।
ਸਰ, ਮੈਂ ਕਹਿ ਰਹੀ ਹਾਂ, ਕੁੜੀਆਂ ਨੂੰ ਨਾ ਲਿਆਉਣਾ ਬੜਾ ਔਖਾ ਕੰਮ ਆ, ਬੜੀ ਮੁਸ਼ਕਿਲ ਨਾਲ ਕੁੜੀਆਂ ਨੂੰ ਪੜ੍ਹਨ
ਹੱਥ ਖੜੇ ਕਰ
ਹਾਂਜੀ, ਇਹ ਫਿਰ ਉਹ ਇੱਕ ਮਹੀਨਾ ਇੱਥੇ ਲਾ ਲਿਆ ਕਰਨਗੇ ਅੱਗੇ ਨਾ।
ਪੰਜਾਹ ਸੱਠ ਸੱਠ ਚੀਜ਼ਾਂ ਤੁਸੀਂ ਜਮ੍ਹਾਂ ਕਰਾ ਕੇ
ਬੇਟਾ ਰੋਕੇ। ਹੁਣ ਏਡੀ ਸਾਹਿਬ, ਇਦਾਂ ਬੇਨਤੀ, ਤੁਸੀਂ ਇਹ ਅੱਜ ਕਰ ਲਓ, ਜੇ ਹੁੰਦਾ ਤਾਂ ਬਹੁਤ ਚੰਗੀ ਗੱਲ ਹੈਗੀ। ਬੱਚਿਆਂ ਨੂੰ ਬਾਰ-ਬਾਰ ਧਰਨੇ ਤੇ ਬੈਠ ਕੇ ਇਹਨਾਂ ਦਾ ਜਿਹੜਾ ਕੀਮਤੀ ਟਾਈਮ ਪੜ੍ਹਾਈ ਦੇ ਵਿੱਚ ਲੱਗਣਾ, ਉਹ ਧਰਨਿਆਂ ਤੇ ਨਾ ਲੱਗੇ। ਜੇ ਤੁਸੀਂ ਹੱਲ ਕਰ ਲਓ ਬਹੁਤ ਚੰਗਾ, ਨਹੀਂ ਹੱਲ ਹੋਊਗਾ ਫਿਰ ਇਹ ਬੱਚੀਆਂ ਬੱਚਿਆਂ ਨੂੰ ਲੈ ਕੇ ਮੈਂ ਖੁਦ ਜਾਊਂਗਾ, ਮੁੱਖ ਮੰਤਰੀ ਜੀ ਦੇ ਘਰ ਦੇ ਬਾਹਰ ਬੈਠੂੰਗਾ ਸਾਰਾ ਕੁਝ, ਕਿਉਂਕਿ ਸੁਰੇਸ਼ ਕੁਮਾਰ ਜੀ ਦੀ ਨੌਲੇਜ ਦੇ ਵਿੱਚ ਮੈਂ ਟਾਈਮ ਟੂ ਟਾਈਮ ਲੈ ਕੇ ਆਉਣਾ ਸਾਰਾ ਇਸ਼ੂ, ਇਹਨਾਂ ਨੂੰ ਨਾਲ ਲੈ ਜਾਣਾ ਵੀ ਆਓ ਵੀ ਦੱਸੋ ਉੱਥੇ ਜਿਹੜੀਆਂ ਦਿੱਕਤਾਂ ਨੇ, ਫਿਰ ਉੱਥੇ ਬੈਠ ਕੇ ਹੱਲ ਕਰਾਵਾਂਗੇ। ਉਹਦੇ ਨਾਲ ਕੀ ਹੈਗਾ, ਨਾਲੇ ਜਿਹੜੀ ਜਲੰਧਰ ਦੀ ਬਿਊਰੋਕ੍ਰੇਸੀ ਉਹਦੀ ਗੁਣਵੱਤਾ ਦਾ ਪਤਾ ਲੱਗ ਜੂ ਇਹ ਕਿੱਡੇ ਕੁ ਗੁਣਵਾਨ ਹੈਗੇ ਆ ਤੇ ਕਿੱਡਾ ਕਿ ਨਿਯਮਾਂ ਅਨੁਸਾਰ ਡਿਸਟ੍ਰਿਕਟ ਚਲਾਉਂਦੇ ਆ। ਚੰਗਾ ਨਹੀਂ ਲੱਗਣਾ, ਇਹ ਬੁਰਾ ਲੱਗੂਗਾ। ਮੈਂ ਨਹੀਂ ਚਾਹੁੰਦਾ ਵੀ ਇਸ ਪਾਸੇ ਨੂੰ ਤੁਰਿਆ ਜਾਵੇ। ਤੁਸੀਂ ਇਹ ਮਸਲਾ ਹੱਲ ਕਰ ਲਓ, ਨਹੀਂ ਹੋਊਗਾ ਫਿਰ ਅਸੀਂ ਅੱਗੇ ਜਾਵਾਂਗੇ।
ਚਲੋ।